ਪ੍ਰਸ਼ਾਸਨ ਤਾਂ ਸਾਡੇ ਕੋਲ ਪਹੁੰਚਿਆ ਜੀ, ਉਹ ਤਾਂ ਮੇਰਾ ਭਤੀਜਾ ਲੱਗਦਾ ਸੀ ਜੀ ਸ਼ੁਭਕਰਨ ਸਿੰਘ।
ਅੱਛਾ ਅੱਛਾ ਜੀ।
ਹਾਂਜੀ।
ਕੀ ਭਰੋਸਾ ਦਿੱਤਾ ਤੁਹਾਨੂੰ?
ਸਾਨੂੰ ਤਾਂ ਹਜੇ ਕੋਈ ਭਰੋਸਾ ਨਹੀਂ ਜੀ।
ਅੱਛਾ।
ਹੂੰ।
ਨਹੀਂ, ਮਿਲ ਕੇ ਗਏ ਨਾ ਹੁਣ? ਅਹ,
ਮਿਲ ਕੇ ਤਾਂ ਗਿਆ, ਕਹਿੰਦੇ ਵੀ ਹਾਂ ਵਿਸ਼ਵਾਸ ਦਵਾਇਆ ਵੀ ਅਸੀਂ ਗੱਲ ਕਰਦੇ ਹਾਂ ਤਾਂ ਐਂ ਜ਼ਰੂਰ ਕਹਿ ਕੇ ਗਿਆ ਜੀ।
ਅੱਛਾ ਜੀ। ਠੀਕ ਹੈ।
ਹੂੰ।
ਤੁਹਾਡੇ ਵੱਲੋਂ ਕਿਹੋ ਜਿਹੀ ਮੰਗ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਤਾਂ ਕਾਹਦੀ ਮੰਗ ਹੈ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਹੈ, ਸ਼ਹੀਦ ਹੋਇਆ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ, ਜਿਵੇਂ ਕੋਈ ਫੌਜੀਆਂ ਨੂੰ ਸ਼ਹੀਦ ਦਾ ਦਰਜਾ ਮਿਲ ਜਾਂਦਾ ਜਿਹੋ ਜਿਹਾ ਕੁਛ।
ਠੀਕ।
ਹੂੰ।
ਕਿੰਨੀ
ਤੇ ਕੋਈ ਇਹਨਾਂ ਦਾ ਕੋਈ ਬਣਨਾ ਚਾਹੀਦਾ, ਕੋਈ ਸ਼ਹੀਦ ਦੇ ਨਾਂ 'ਤੇ ਕੋਈ ਪਾਰਕ ਲਾ ਲਓ, ਕੋਈ ਕੁਛ ਵੀ ਲਾ ਲਓ ਬਣਾ।
ਕਿੰਨਾ ਕੁ?
ਦੋ ਢਾਈ ਕਿੱਲੇ ਜ਼ਮੀਨ ਹੈ ਜੀ।
ਅੱਛਾ, ਕਰਜ਼ਾ ਕਿੰਨਾ ਕੁ ਹੈ?
ਹੂੰ। ਕਰਜ਼ਾ ਤਾਂ ਹੋਊਗਾ ਜੀ ਵੀਹ ਬਾਈ ਲੱਖ ਰੁਪਈਆ।
ਕਹੋਗੇ ਪੂਰੀ ਫੁੱਲ ਸਪੋਰਟ ਕਰ ਰਹੇ ਹਾਂ ਜੀ ਅਤੇ ਮੁੱਖ ਮੰਤਰੀ ਕਣੀਓ ਵੀ ਇਸ ਪਰਿਵਾਰ ਨੂੰ ਸਾਡੇ ਨੂੰ ਅ, ਪੂਰੀਆਂ ਫੁੱਲ ਕਿਹਾ ਵੀ ਤੁਹਾਡੀ ਜਿਹੜੀ ਮਦਦ ਕਰੀ ਜਾਊਗੀ। ਅਤੇ ਜਿਹੜੇ
ਤੁਸੀਂ ਕੀ ਮੰਗ ਰੱਖੀ ਹੈ ਜਿਹੜੀ ਹੈ ਪਰਿਵਾਰ ਵੱਲੋਂ?
ਅਸੀਂ ਤਾਂ ਮੰਗ ਜੀ ਪਰਿਵਾਰ ਬੜੀਓ ਤੇ ਇਹੀ ਹੈ ਵੀ ਸਾਡਾ ਇਹ ਜਿਹੜਾ ਨੌਜਵਾਨ ਗਿਆ ਸੀ, ਮੇਰਾ ਭਤੀਜਾ, ਇਹ ਕਿਸਾਨੀ ਅਤੇ ਲੋਕਾਂ ਦੀਆਂ ਹੱਕਾਂ ਦੀ ਮੰਗ ਕਰਨ ਗਿਆ ਸੀ, ਇਸ ਕਰਕੇ ਇਹਨੂੰ ਲੋਕ ਸ਼ਹੀਦ ਕਰਾਰ ਦਿੱਤਾ ਜਾਵੇ ਅਤੇ ਉਹਦੇ ਹਿਸਾਬ ਨਾਲ ਹੀ ਜੋ ਆਪਾਂ ਸ਼ਹੀਦਾਂ ਨੂੰ ਇਹ ਜਿਵੇਂ ਆਪਣੇ ਨੌਜਵਾਨਾਂ ਨੂੰ, ਜਵਾਨਾਂ ਨੂੰ, ਇਹਦੇ ਮਿਲਟਰੀ ਵਾਲਿਆਂ ਨੂੰ ਆਉਂਦਾ, ਉਸ ਤਰ੍ਹਾਂ ਇਹਨੂੰ ਜਿਹੜੀ ਸਹਾਇਤਾ ਹੈ ਉਹ ਪੰਜਾਬ ਸਰਕਾਰ ਬਣੀ ਉਹ ਕਰੀ ਜਾਵੇ ਅਤੇ ਪਰਿਵਾਰ ਨੂੰ ਅਤੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਪਰਿਵਾਰ ਦੇ ਵਿੱਚੋਂ। ਅਤੇ ਜਿੰਨਾ ਇਹਨਾਂ ਦਾ ਇਹ ਸਿਰ ਕਰਜ਼ਾ ਹੈ, ਚਾਹੇ ਸਰਕਾਰੀ ਹੈ ਚਾਹੇ ਗੈਰ ਸਰਕਾਰੀ ਹੈ, ਉਹ ਵੀ ਇਹਨਾਂ ਦਾ ਰੱਦ ਕੀਤਾ ਜਾਵੇ, ਉਹ 'ਤੇ ਲਕੀਰ ਮਾਰੀ ਜਾਵੇ।
ਹੂੰ।
ਸਾਡੇ ਕਣੀਓ ਤਾਂ ਇਹ ਮੰਗ ਹੈ। ਅਤੇ ਨਾਲ ਇਹ ਆ ਵੀ ਇਹ ਜਵਾਕ ਨੂੰ ਜਿੱਥੇ ਉਹਨਾਂ ਨੇ ਇਹ ਦੱਸਿਆ ਪ੍ਰਸ਼ਾਸਨ ਨੇ ਵੀ ਹੁਣ ਤਾਂ ਉਹ ਮਿੱਟੀ ਹੋ ਚੁੱਕਿਆ, ਪਰ ਜੇ ਪ੍ਰਸ਼ਾਸਨ ਚਾਹੇ ਤਾਂ ਇਹਨੂੰ ਮੁੜ ਸਾਡੀਆਂ ਅੱਖਾਂ ਦੇ ਸਾਹਮਣੇ ਸਰਜੀਤ ਕਰ ਸਕਦੀ ਹੈ, ਕੋਈ ਇਹਦੀ ਨਗਰ ਦੇ ਵਿੱਚ ਯਾਦਗਾਰ ਬਣਾ ਕੇ।
ਕਿੰਨਾ ਕਿੰਨਾ ਕੁ
ਸਾਡੇ ਕਣੀਓ ਤਾਂ ਇਹ ਮੰਗ ਹੈ। ਕਰਜ਼ਾ ਤਾਂ ਜੀ ਦੇਖੋ ਹੁਣ ਪਿੱਛੇ ਤਿੰਨ ਕੁ ਸਾਲ ਪਹਿਲਾਂ ਇਹਨਾਂ ਨੇ ਕੁੜੀ ਦਾ ਵਿਆਹ ਕਰਿਆ, ਉਦੋਂ ਵੀ ਇਹਨਾਂ ਨੇ ਦੋ ਲੱਖ ਦੋ ਕਿੱਲੇ ਵਾਹਣ ਦੇ ਬੈ ਕਰੇ ਨੇ। ਅਤੇ ਜੇ ਅੱਜ ਉਹ ਦੋ ਕਿੱਲਿਆਂ ਨੂੰ ਹੀ ਆਪਾਂ ਜੋੜੀਏ ਵੀ ਘੱਟੋ ਘੱਟ ਸੱਤਰ ਲੱਖ ਰੁਪਈਆ ਤਾਂ ਅੱਜ ਉਹਦੀ ਕੀਮਤ ਹੀ ਬਣਦੀ ਹੈ, ਕਿਉਂਕਿ ਪੈਂਤੀ ਲੱਖ ਰੁਪਈਏ ਤੋਂ ਥੱਲੇ ਤਾਂ ਅੱਜ ਕਿਤੇ ਵਾਹਣ ਹੀ ਹੈ ਨਹੀਂ। ਉਹ ਵੀ ਤਾਂ ਵਾਹਣ ਕਰਜ਼ੇ ਦੇ ਬਦੌਲਤ ਹੀ ਬੈ ਹੋਇਆ। ਉਦੋਂ ਬਾਅਦ ਪੰਜ ਸੱਤ ਦਸ ਲੱਖ ਜੋ ਵੀ ਹੋਇਆ, ਮੈਂ ਉਹ ਤਾਂ ਖੈਰ ਪਰਿਵਾਰ ਨਾਲ ਸਾਂਝਾ ਕਰਕੇ ਕੋਈ ਤੁਹਾਡੇ ਨਾਲ ਸਾਫ਼ ਕਰ ਸਕਦਾ, ਉਹ ਹਜੇ ਮੇਰੀ ਗੱਲ ਬਾਕੀ ਸੀ ਪਰਿਵਾਰ ਨਾਲ।
ਭਰੋਸਾ ਕਿਹੋ ਜਿਹਾ ਦਿੱਤਾ ਗਿਆ?
ਭਰੋਸਾ ਤਾਂ ਜਾਣੀ ਦਿੱਤਾ ਗਿਆ ਵੀ ਅਸੀਂ ਹਰ ਪੱਖੋਂ ਤੁਹਾਡੇ ਨਾਲ ਆ, ਪਰ ਦੇਖੋ ਇਹਦੇ ਚੋਂ ਕੀ ਕਿੱਥੋਂ ਕੁ ਤੱਕ ਪੱਕ ਜਾਂਦੇ ਆ। ਵੈਸੇ ਪ੍ਰਸ਼ਾਸਨ ਇੱਥੋਂ ਤੱਕ ਜਾਂਦਾ ਨਹੀਂ ਹੁੰਦਾ, ਇਹ ਕਹਿੰਦੇ ਕੁਛ ਹੋਰ ਹੁੰਦਾ, ਕਰਦਾ ਕੁਛ ਹੋਰ ਹੁੰਦਾ, ਹਾਥੀ ਦੇ ਦੰਦ ਵਾਲੀ ਗੱਲ ਹੈ। ਐਂ ਤਾਂ ਮੁੱਖ ਮੰਤਰੀ ਨੇ ਵੀ ਕਿਹਾ ਵੀ ਅਸੀਂ ਜਿਹਦੇ 'ਤੇ ਪਰਚਾ ਬਣਦਾ ਅਸੀਂ ਉਹਦੇ 'ਤੇ ਪਰਚਾ ਦਵਾਵਾਂਗੇ, ਪਰ ਸਾਨੂੰ ਪਤਾ ਵੀ ਉਹ ਨਹੀਂ ਕਰਵਾਉਣਾ। ਇਹ ਫਿਲਹਾਲ ਤਾਂ ਸੰਯੁਕਤ ਕਿਸਾਨ ਮੋਰਚੇ 'ਤੇ ਗੱਲ ਹੈਗੀ, ਕਿਉਂਕਿ ਇਹ ਸਾਰੇ ਦੁਨੀਆ 'ਤੇ ਬਾਗੀ ਗੱਲ, ਇਹ ਹੁਣ ਕੋਈ ਪਰਿਵਾਰ ਵਾਲੀ ਤਾਂ ਗੱਲ ਹੈ ਨਹੀਂ।
ਇਹ ਤਾਂ ਜੋ ਜਥੇਬੰਦੀ ਦਾ ਉੱਧਰੋਂ ਕੋਈ ਆਊਗਾ, ਉਹ ਉਹਦੇ 'ਤੇ ਹੀ ਅਮਲ ਕੀਤਾ ਜਾਊ।
ਅੱਜ ਅਸੀਂ ਜਿਹੜੀ ਆਕਸਮਿਕ ਮੌਤ ਹੋਈ ਹੈ ਖਨੌਰੀ ਬਾਰਡਰ ਤੇ ਕੱਲ੍ਹ, ਯੰਗ ਲੜਕਾ ਸੀਗਾ ਬਾਈ ਸਾਲ ਦਾ ਸ਼ੁਭਕਰਨ ਸਿੰਘ, ਉਹਦੇ ਪਰਿਵਾਰ ਨਾਲ ਹਮਦਰਦੀ ਦੇ ਤੌਰ ਤੇ ਤੇ ਉਹਨਾਂ ਦੀ ਹੈਲਪ ਕਰਨ ਵਾਸਤੇ ਪੰਜਾਬ ਸਰਕਾਰ ਦੇ ਅਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮਠ- ਅ, ਬਠਿੰਡਾ ਦੇ ਨੁਮਾਇੰਦੇ ਦੇ ਵਜੋਂ ਅਸੀਂ ਆਏ ਹਾਂ। ਪਰਿਵਾਰ ਨਾਲ ਹਮਦਰਦੀ ਪ੍ਰਗਟ ਕੀਤੀ ਅਤੇ ਉਹਨਾਂ ਬਾਰੇ ਪੁੱਛਿਆ ਕਿ ਉਹਨਾਂ ਦਾ ਕੀ ਉਹ ਚਾਹੁੰਦੇ ਆ, ਦਿਲ 'ਚ ਉਹਨਾਂ ਦੇ ਕੀ ਆ। ਜਿਹਦੇ ਵਿੱਚ ਮੇਨ ਗੱਲਾਂ ਉਹਨਾਂ ਨੇ ਇੱਕ ਤਾਂ ਇਹ ਰੱਖੀਆਂ ਕਿ ਜਿਹੜੀ ਬੱਚੇ ਦੀ ਮੌਤ ਹੈ ਉਹ ਆਕਸਮਿਕ ਨਾ ਹੋ ਕੇ ਉਹਦੇ ਤੇ ਹਮਲਾ ਹੋਇਆ, ਤਾਂ ਉਹਦੇ ਬਾਰੇ ਕਾਰਵਾਈ ਕੀਤੀ ਜਾਵੇ, ਤੇ ਉਹਦੇ ਬਾਰੇ ਕਾਰਵਾਈ ਪੁਲਿਸ ਨੇ ਤਕਰੀਬਨ ਆਰੰਭ ਕਰ ਲਈ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ, ਐਸਪੀ ਸਾਹਿਬ ਨਾਲ ਸੀਗੇ। ਦੂਸਰਾ ਇਹਨਾਂ ਨੇ ਮਾਲੀ ਮਦਦ ਦੀ ਗੱਲ ਕੀਤੀ ਹੈ, ਨੌਕਰੀ ਦੀ ਗੱਲ ਕੀਤੀ ਹੈ ਅਤੇ ਕਰਜ਼ੇ ਬਾਰੇ ਗੱਲ ਕੀਤੀ ਹੈ। ਆਲਰੇਡੀ ਅਸੀਂ ਰਿਪੋਰਟ ਤਿਆਰ ਕਰਵਾ ਰਹੇ ਹਾਂ ਪਟਵਾਰੀ ਤੋਂ ਕਿ ਕਰਜ਼ਾ ਕਿੰਨਾ ਹੈ ਤੇ ਉਹਨੂੰ ਕਿਸ ਤਰ੍ਹਾਂ ਅਸੀਂ ਇਹ ਖਾਰਜ ਕਰ ਸਕਦੇ ਹਾਂ। ਉਹ ਤੋਂ ਬਾਅਦ ਨੌਕਰੀ ਦੀ ਗੱਲ ਆ, ਉਹਦੇ ਬਾਰੇ ਅਸੀਂ ਸਾਹ ਡੀਸੀ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ ਨਾਲ ਲਿਖ ਕੇ ਉੱਪਰ ਭੇਜ ਰਹੇ ਹਾਂ ਕਿਹੜੇ ਕਿਹੜੇ ਬੱਚੇ ਦੀ ਬਣਦੀ ਆ, ਵਾਰਸ ਕੌਣ ਹੈ ਤੇ ਉਹਨਾਂ ਦੀਆਂ ਕੀ ਕੁਆਲੀਫਿਕੇਸ਼ਨਾਂ ਨੇ, ਉਹਦੇ ਮੁਤਾਬਕ, ਤੇ ਬਾਕੀ ਬਣਦੀ ਮਾਲੀ ਸਹਾਇਤਾ ਉਹਦਾ ਕੇਸ ਅਸੀਂ ਜਦੋਂ ਜਲਦੀ ਤੋਂ ਜਲਦੀ ਭੇਜ ਰਹੇ ਹਾਂ।
ਸਰ, ਇਹ ਕਰਜ਼ੇ ਦੀ ਵੀ ਗੱਲ ਕੀਤੀ ਜਾ ਰਹੀ ਹੈ ਵੀ ਕਰਜ਼ਾ ਮਾਫ਼ ਕੀਤਾ ਜਾਵੇ।
ਜੀ, ਕਰਜ਼ੇ ਦਾ ਆਲਰੇਡੀ ਪਟਵਾਰੀ ਦੀ ਰਿਪੋਰਟ ਅਸੀਂ ਲੈਣੀ ਸ਼ੁਰੂ ਕਰਤੀ ਆ ਤੇ ਉਹਦਾ ਦੇ- ਇਹ ਦੇਖਣਾ ਪੈਂਦਾ ਕਿ ਕਰਜ਼ਾ ਕਿਸ ਤਰੀਕੇ ਦਾ। ਇੱਕ ਤਾਂ ਪੱਕਾ ਕਰਜ਼ਾ ਜਿਹੜਾ ਕਿ ਇੰਸਟੀਟਿਊਸ਼ਨਲ ਕਰਜ਼ਾ ਕਹਿੰਦੇ ਆ ਵੀ ਬੈਂਕ ਦਾ ਕਿੰਨਾ, ਤੇ ਬਾਕੀ ਜੇ ਕੋਈ ਕੱਚਾ ਕਰਜ਼ਾ ਹੈ ਜਿਹੜਾ ਕਿ ਪ੍ਰਨੋਟਾਂ ਤੇ ਜਾਂ ਆੜ੍ਹਤੀ, ਤਾਂ ਉਹਦੇ ਬਾਰੇ ਵੀ ਰਿਪੋਰਟ ਲੈ ਰਹੇ ਹਾਂ। ਪੋਸਟਮਾਰਟਮ, ਕਿਉਂਕਿ ਜਿਹੜੀ ਬਾਡੀ ਸੀ ਉਹ ਰਾਤ ਲੇਟ ਪਹੁੰਚੀ ਸੀ, ਪੰਜ ਵਜੇ ਤੋਂ ਬਾਅਦ ਫੋਰੈਂਸਿਕ ਵਾਲੇ ਨਹੀਂ ਕਰਦੇ ਹੈ, ਸੋ ਅੱਜ ਉਮੀਦ ਹੈ, ਸਾਡੀ ਵੀ ਟੀਮ ਇੱਥੋਂ ਜਾ ਰਹੀ ਹੈ ਤੇ ਅੱਜ ਹੋ ਜਾਏਗਾ ਇਹ ਪੋਸਟਮਾਰਟਮ, ਤੇ ਉਹ ਤੋਂ ਬਾਅਦ ਜੋ ਪੋਸਟਮਾਰਟਮ ਤੋਂ ਬਾਅਦ ਬਾਡੀ ਰਿਲੀਜ਼ ਕਰਨਗੇ ਜਦੋਂ ਫੋਰੈਂਸਿਕ ਵਾਲੇ, ਤਾਂ ਇਹ ਸਾਡੇ ਵੱਲ ਚੱਲ ਪਊਗੀ। ਨਹੀਂ, ਇਹਦੇ ਬਾਰੇ ਸਾਡੇ ਨਾਲ ਹਲੇ ਗੱਲ ਨਹੀਂ ਹੋਈ, ਕਿਉਂਕਿ ਸਾਨੂੰ ਇਹ ਪਰਿਵਾਰ ਨੇ ਮੰਗਾਂ ਦੱਸ ਦਿੱਤੀਆਂ ਤੇ ਅਸੀਂ ਹਮਦਰਦੀ ਨਾਲ ਉਹਨੂੰ ਜਲਦੀ ਤੋਂ ਜਲਦੀ ਪੂਰਾ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।